ਅੱਜ ਆਪਾਂ ਗੱਲ ਕਰਦੇ ਹਾਂ ਤਿੰਨ ਕਿਤਾਬਾਂ ਦੀ, ਜਿਹੜੀਆਂ ਕਿ ਤੁਸੀਂ ਦੇਖੀ ਹੋਣੇ ਆ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ। ਸਭ ਤੋਂ ਪਹਿਲੀ ਕਿਤਾਬ ਹੈ ਅੱਸੀ ਬਟੇ ਵੀਹ ਤੁਹਾਡੀ ਜ਼ਿੰਦਗੀ। ਮਤਲਬ ਤੁਹਾਡੀ ਜ਼ਿੰਦਗੀ ਦਾ ਕੋਈ ਵੀ ਗੋਲ ਹੈ, ਤੁਹਾਡਾ ਕੋਈ ਵੀ ਸੁਪਨਾ ਹੈ, ਤੁਸੀਂ ਉਹਨੂੰ ਪੂਰਾ ਕਰਨਾ ਚਾਹੁੰਦੇ ਹੋ, ਤੁਹਾਨੂੰ ਉਹਦੇ ਲਈ ਸਿਰਫ ਵੀਹ ਪਰਸੈਂਟ ਕੋਸ਼ਿਸ਼ ਕਰਨ ਦੀ ਲੋੜ ਹੈ ਤੇ ਅੱਸੀ ਪਰਸੈਂਟ ਤੁਹਾਨੂੰ ਪ੍ਰਾਪਤੀ ਆਪਣੇ ਆਪ ਹੋ ਜਾਣੀ ਹੈ। ਇਹ ਕਿਤਾਬ ਤੁਹਾਨੂੰ ਇਹਦੇ ਬਾਰੇ ਦੱਸੇਗੀ ਕਿ ਤੁਸੀਂ ਕਿਵੇਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ। ਨੰਬਰ ਦੋ ਤੇ ਕਿਤਾਬ ਹੈ ਜਾਨ ਦੇਣ ਦੀ ਕਲਾ। ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਅਸੀਂ ਭਵਿੱਖ ਦੇ ਵਿੱਚ ਜਾਂ ਚੱਲ ਰਹੇ ਸਮੇਂ ਦੇ ਵਿੱਚ ਪੁਰਾਣੀਆਂ ਲੰਘ ਚੁੱਕੀਆਂ ਯਾਦਾਂ ਨੂੰ ਛੱਡ ਦਈਏ, ਜਾਂ ਸਾਡੇ ਕੋਈ ਵੀ ਐਵੇਂ ਦੇ ਰਿਸ਼ਤੇ ਨੇ ਜਿਹੜੇ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਨੁਕਸਾਨ ਕਰ ਰਹੇ ਨੇ, ਉਹਨਾਂ ਨੂੰ ਸਾਨੂੰ ਪਿੱਛੇ ਛੱਡ ਦੇਣਾ ਚਾਹੀਦਾ ਤਾਂ ਜੋ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਚੰਗਾ ਸਮਾਂ ਬਿਤਾ ਸਕੀਏ। ਤੇ ਤੀਜੀ ਕਿਤਾਬ ਹੈ ਨਾ ਕਹਿਣ ਦੀ ਕਲਾ। ਕਈ ਵਾਰ ਅਸੀਂ ਅਜਿਹੇ ਸਥਾਈ ਔਰ ਅਸਥਾਈ ਰਿਸ਼ਤਿਆਂ ਦੇ ਵਿੱਚ ਬੰਨੇ ਹੁੰਦੇ ਆ ਕਿ ਅਸੀਂ ਕਿਸੇ ਨੂੰ ਨਾ ਨਹੀਂ ਕਹਿ ਸਕਦੇ ਤੇ ਇੱਥੇ ਮਜਬੂਰਨ ਸਾਨੂੰ ਹਾਂ ਕਹਿਣੀ ਪੈਂਦੀ ਹੈ, ਤੇ ਉਹੀ ਨਾ ਹਾਂ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਨੁਕਸਾਨ ਕਰਦੀ ਹੈ। ਤੇ ਸਾਨੂੰ ਹੌਸਲਾ ਦਿੰਦੀ ਹੈ ਕਿ ਅਸੀਂ ਕਿੱਥੇ ਕਿਵੇਂ ਨਾ ਕਰਨੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮੇਂ 'ਤੇ ਸਾਨੂੰ ਉਹ ਚੀਜ਼ ਦਾ ਨੁਕਸਾਨ ਨਾ ਹੋਵੇ। ਸੋ ਇਹ ਕਿਤਾਬਾਂ ਮੰਗਵਾਉਣ ਵਾਸਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਸਤਾਨਵੇਂ ਸੱਤ ਨੱਬੇ ਜ਼ੀਰੋ ਚੁਰੰਜਾ ਇਕਾਹਠ। ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸ਼ੇਅਰ ਕਰੋ। ਵਿਸ਼ਵ ਕਿਤਾਬ ਘਰ ਲੌਂਗੋਵਾਲ। ਤੁਸੀਂ ਇਹ ਕਿਤਾਬਾਂ ਦੁਕਾਨ ਤੇ ਆ ਕੇ ਵੀ ਲਿਆ ਸਕਦੇ ਹੋ, ਪਿੰਡ ਲੌਂਗੋਵਾਲ, ਨੇੜੇ ਰਾਮਲੀਲਾ ਗਰਾਊਂਡ। ਬਹੁਤ ਬਹੁਤ ਸ਼ੁਕਰੀਆ ਜੀ।